ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਮਸਤੂਆਣਾ ਸਾਹਿਬ ਇਸ ਵਾਰ ਲੰਗਰ ਦੇ ਉੱਤੇ ਸ਼ੈੱਡ ਪਾਉਣਾ ਭੱਠੀਆਂ ਦੇ ਉੱਤੇ, ਤੇ ਉਹਦੀ ਸੇਵਾ ਅੱਜ ਤਰੀਕ ਪੱਚੀ ਹੋ ਗਈ, ਪੱਚੀ ਹੈ ਮੇਰਾ ਖਿਆਲ, ਪਤਾ ਨਹੀਂ ਛੱਬੀ, ਪੱਚੀ ਹੈ, ਪੱਚੀ ਤਰੀਕ ਹੈ। ਤੇ ਪੱਚੀ ਤਰੀਕ ਨੂੰ ਅਸੀਂ ਅੱਜ ਸ਼ੈੱਡ ਦਾ ਕੰਮ ਇੱਥੇ ਨੇਪਰੇ ਚਾੜ੍ਹ ਕੇ ਫਿਰ ਅੱਗੇ ਉਨੱਤੀ ਤਰੀਕ ਨੂੰ ਆਪਦਾ ਸਮਾਨ ਸਾਰਾ ਉਰੇ ਪਹੁੰਚਦਾ ਕਰਨਾ। ਤੇ ਸਾਰੀ ਸੰਗਤ ਆਪਣੀ ਆ ਗਈ ਤੇ ਆਹ ਤਾਰੂ ਹੁਰੀ ਆਉਣ ਸਾਰ ਲੰਗਰ 'ਚ ਜਾ ਕੇ ਆਏ ਨੇ। ਤੇ ਆਪਣਾ ਗੁਰਵਿੰਦਰ ਉਧਰ ਸਗਨੀ ਹੈ, ਸਹਿਜੂ ਹੈ, ਸੈਲੂ ਹੈ, ਗਿੱਲ ਹੈ, ਹਣੀ ਹੈ, ਵਿੱਕੀ ਹੈ ਨੰਬਰਦਾਰ, ਗੁਰਪਿਆਰ ਹੈ, ਵੀਰ ਹੈ, ਪੀਤੀ ਹੈ, ਆ ਗੱਗੀ ਆ, ਜਿੰਮੀ ਆ ਗਿਆ ਉਧਰ, ਵਿੱਕੀ ਵਰਗੇ, ਮਾਸਟਰ ਜੀ ਵਰਗੇ, ਅਰਸ ਵਰਗੇ ਤੇ ਸੇਵਕ ਵਰਗੇ। ਕੀ ਫਤਿਹ। ਵਾਹ ਠੀਕ ਹੈ, ਬਾਬੇ ਦੀ ਕਿਰਪਾ ਪੂਰੀ। ਤੇ ਅਸੀਂ ਜਿਹੜਾ ਸਮਾਨ ਮਤਲਬ ਉਰੇ ਪੱਕਾ ਕਰਨਾ ਉਹ ਅੱਜ ਇੱਥੇ ਲੈ ਕੇ ਆਏ ਆ ਵੀ ਜਿਹੜਾ ਆਪਾਂ ਮੌਕੇ ਤੇ ਯਾਰ ਤੁਹਾਨੂੰ ਪਤਾ ਟਾਈਮ ਲੱਗਦਾ ਜਿਹੜੇ ਕੰਮ ਨੂੰ, ਉਹ ਕੰਮ ਅੱਜ ਅਸੀਂ ਨੇਪਰੇ ਚੜ੍ਹਨਾ ਹੈ ਇੱਥੇ ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਅਤਰ ਸਿੰਘ ਦੀ ਕਿਰਪਾ ਨਾਲ। ਤੇ ਆਹ ਅਸੀਂ ਨੇ ਪੋਲ ਨੇ ਜਿਹੜੇ ਇੱਥੇ ਟੋਏ ਪੱਟ ਕੇ ਉਹਦੇ ਨੀਚੇ ਮਤਲਬ ਕਿ ਦੱਬਣੇ ਨੇ, ਉਹਦੇ ਉੱਤੇ ਸ਼ੈੱਡ ਖੜੂਗਾ। ਇਹ ਆਰਜੀ ਤੌਰ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਰਜੀ ਤੌਰ ਤੇ ਸ਼ੈੱਡ ਲਾਉਣਾ ਇਹ ਅਸੀਂ ਨੇ। ਇਹ ਆਰਜੀ ਤੌਰ ਤੇ ਆਹ ਵਿੱਚ ਗੱਡ ਕੇ ਇਹਦੇ ਉੱਤੇ ਨਟ ਕੱਸ ਕੇ ਉੱਪਰ ਖੜਾ ਹੋ ਜਾਊਗਾ। ਤੇ ਇੱਧਰ ਆ ਆ ਗਿਆ ਆਪਣੇ ਇੱਕ ਚਾਹ ਵਾਲੀ ਭੱਠੀ ਆ ਜਾਂਦੀ ਹੈ ਇੱਥੇ ਡੇਕਦੀ ਜਮਾ ਲਵੇ, ਇੱਥੇ ਚੋਰਾਂ ਨੇ ਇਹ ਵੀ ਕੱਢਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਪਕੌੜਿਆਂ ਦੀ ਆ ਜਾਂਦੀ ਹੈ, ਕੱਚੇ ਪਕੌੜੇ ਕੱਢਣ ਵਾਲੀ, ਪੱਕੇ ਵਾਲੀ। ਇਹ ਤਿੰਨ ਸ਼ੈੱਡ ਨੇ ਏਡੇ ਏਡੇ, ਬਾਰਾਂ ਇਹਦੇ ਟੋਏ ਪੱਟਣੇ ਪੈਣਗੇ ਸਾਨੂੰ, ਤਾਂ ਕਰਕੇ ਹੋ ਤੱਕ ਵਗ ਜਾਂਦਾ ਆਪਣਾ ਲੰਗਰ। ਜਿੱਥੇ ਉਹ ਲਾਈਟ ਲੱਗੀ ਉਹ ਪੀਲਾ ਬੋਰਡ ਲੱਗਿਆ ਹੋਇਆ। ਤੇ ਆਹ ਮੁੰਡਾ ਕਹਿੰਦਾ ਮੈਨੂੰ ਦਿਖਾਓ। ਹਾਂ ਸਗਨੀ ਠੀਕ ਹੈ, ਸਗਨੀ ਕਹਿੰਦਾ ਟੋਏ ਦੀ ਜ਼ਿੰਮੇਵਾਰੀ ਮੇਰੀ ਹੈ। ਇੱਕ ਇੱਕ ਟੋਆ ਸਾਰੇ ਪਾਰਟੀ ਨੂੰ ਲੱਗਿਆ ਹੋਇਆ ਇਹ ਚੱਕਦਾ ਹੀ ਚੱਕਦਾ। ਦੇਖੋ ਇਹਦਾ ਰੱਖ ਲੈ ਇੱਥੇ ਗੱਡਾਂਗੇ ਅਰਸ਼, ਹਾਂ ਇਹਦਾ ਬਾਅਦ ਚ ਕੰਮ ਆਉਣਗੀਆਂ। ਤੇ ਇਹ ਸਾਰੇ ਦੀ ਰਾਏ ਬੜੀ ਨਾਲ ਤੁਹਾਨੂੰ ਪਤਾ ਜਦੋਂ ਜ਼ਿਆਦਾ ਬੰਦੇ ਹੁੰਦੇ ਰਾਏ ਬੜੀ ਵੀ ਹਨਾ ਸਾਰੇ ਹੀ ਚੱਲਦੀ ਹੈ।
ਆ ਬਣਾ ਦੇ ਬਣਾ ਦੇ ਬਣਾ ਦੇ ਠੋਕ ਕੇ ਵਧੀਆ ਕਰ ਵਾਹਿਗੁਰੂ ਨੂੰ ਲਿਆ ਕਰ ਵਾਹਿਗੁਰੂ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੇ ਨਾਂ ਨਾਲ ਹੀ ਚੱਲਦੇ ਆਪਾਂ। ਹਜੇ ਥੋੜਾ ਜਿਹਾ ਸੈਟਿੰਗ ਹੌਲੀ ਹੌਲੀ ਸੈਟਿੰਗ ਕਰਦੇ।
ਮੁੰਡਾ ਕੈਨੇਡਾ ਦਾ ਭਾਈ ਬਣ ਗਿਆ ਇੱਕ ਬੰਦੇ ਦਾ ਸੇਵਾ ਕਰਦੇ ਦਾ ਆਪਣਾ ਕਾਲਾ, ਉਹ ਕੈਨੇਡਾ ਦਾ ਬਣ ਗਿਆ ਵੈਸੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਪੀ ਆਰ ਹੋ ਕੇ ਵੈਸੇ ਸੱਚੇ ਪਾਤਸ਼ਾਹ ਆਪਾਂ ਕਹਿੰਦੇ ਸਾਰੇ ਮੁੰਡੇ ਆਪਦੇ ਆਪਦੇ ਸਾਹਮਣੇ ਚੰਗੇ ਸੈੱਟ ਹੋ ਜਾਣ, ਵਾਹਿਗੁਰੂ ਅੱਗੇ ਅਰਦਾਸ ਕਰਦੇ।
ਕੌਣ ਜੀ? ਹਾਂਜੀ ਹਾਂ, ਔਰ ਪੀ ਆਰ ਹੋ ਕੇ ਜਾਣਾ ਉਹਨੇ। ਹਾਂਜੀ ਹਾਂ, ਬਾਬਾ ਅਤਰ ਸਿੰਘ ਕਿਰਪਾ ਰੱਖੇ ਸਾਰਿਆਂ ਤੇ।
ਹਾਂਜੀ ਹਾਂ,
ਆਪਾਂ ਸੂਤ ਹੁਣ ਤਾਂ ਪੂਰਾ ਜੀਵਨ ਚੋਂ ਵਾਹਿਗੁਰੂ ਨੇ ਆਪਾਂ ਤਾਰ ਤੇ।
ਬਹੁਤ ਹੀ ਜੀ ਬਹੁਤ ਰੰਗ ਲੱਗੇ ਨੇ ਬਾਬੇ ਦੇ। ਤੇ ਬਾਕੀ ਤੁਹਾਨੂੰ ਆ ਦਿਖਾਵਾਂਗੇ ਅੱਗੇ ਜਦੋਂ ਖੜਾ ਕਰਤਾ ਆਪਣੇ ਸ਼ੈੱਡ ਸਾਰਾ, ਉਦੋਂ ਵੀ ਦਿਖਾਵਾਂਗੇ। ਲੋ ਜੀ, ਸ਼ੈੱਡ ਸਾਡਾ ਇੱਧਰ ਦੇਖੋ ਤੁਸੀਂ, ਐਂਗਲਾਂ ਸਾਰੀਆਂ ਜੜਤੀਆਂ ਤੇ ਦੂਆ ਮੁੰਡੇ ਲੱਗੇ ਫੁੱਟਬਾਲ ਖੇਡਣ। ਫੁੱਟਬਾਲ ਦੇ ਪਲੇਅਰ ਨੇ ਸਾਰੇ ਬੰਦੇ, ਕਿਉਂਕਿ ਤੜਕੇ ਹੱਥ ਨੇ ਆਪਣੇ ਗਰਾਊਂਡ 'ਚ ਵੀ ਖੇਡਦੇ ਨੇ ਇਹ ਪਿੰਡ। ਤੇ ਉਹ ਸੈਲੂ ਨੇ ਚੱਕ ਰੱਖੇ ਬਾਲ ਸਾਹਮਣੇ ਦੇਖੋ। ਇਹ ਬਣਾਉਣਾ ਬਣਾਉਣਾ ਤੇਰੀ ਵੀ ਲੈ ਲੜ ਪਏ। ਚੱਲ ਵੀ ਗੁਰਵਿੰਦਰਾ, ਇਹ ਹੁਣ ਟਾਈਮ ਹੈ ਦੀ। ਤੇ ਦੂਆ ਥੋੜਾ ਫੰਕਸ਼ਨ ਕਰਿਆ ਮੁੰਡਿਆਂ ਨੇ, ਜਿਵੇਂ ਕੋ ਪਾਣੀ ਲੈ ਕੇ ਆਇਆ ਤੇ ਉਧਰ ਪਹਿਲਾਂ ਸੀਟਾਂ ਦੀ ਟਰਾਲੀ ਭਰੀ ਤੇ ਹੁਣ ਇਹ ਮੁੰਡੇ ਡਿਊਟੀ ਚੋਰਾਂ ਪੱਟਣਗੇ ਤੇ ਇੱਟਾਂ ਚਿਣਨਗੇ ਵਿੱਚ। ਬਾਕੀ ਆ ਮਿਸਤਰੀ ਬੈਠੇ ਨੇ ਆਪਣੇ ਸਾਈਡ ਵਾਲੇ, ਇੱਕ ਪਿਆ ਥੱਕੇ ਪਏ ਨੇ। ਬਾਕੀ ਸਾਨੂੰ ਅਗਲਾ ਦਿਖਾਉਣੇ ਆ ਅੱਗੇ ਅੱਗੇ ਕੀ ਕੀ ਹੁੰਦਾ। ਲਓ ਜੀ, ਆ ਸਲੇਟਾਂ ਚਾੜ ਕੇ ਮੁੰਡੇ ਹੋ ਗਏ ਫ੍ਰੀ ਸਾਰੇ। ਦੋ ਸ਼ੈੱਡ ਤਿਆਰ ਨੇ, ਤੀਜੇ ਦੀ ਤਿਆਰੀ ਹੁਣ ਇਹ ਬਾਅਦ ਸਲੇਟਾਂ ਚਾੜ ਦਾਂਗੇ, ਛੇ ਸਲੇਟਾਂ ਰਹਿੰਦੀਆਂ ਨੇ ਤੇ ਮੁੰਡੇ ਸਾਰੇ ਰੈਸਟ ਤੇ ਨੇ ਹੁਣ। ਇੱਥੋਂ ਪੈ ਕੇ ਦੇਖਦੇ ਨੇ ਵੀ ਕਿਹੜਾ ਉੱਚਾ ਹੈ, ਕਿਹੜਾ ਨੀਵਾਂ, ਕੀ ਘਾਟ ਵਾਧ ਹੈ। ਉਹ ਖੜੇ ਨੇ ਤਿੰਨ ਚਾਰ, ਬਾਕੀ ਆ ਬੈਠੇ ਨੇ। ਕਿਹੜਾ ਸੁਖਮਨ ਕਹਿੰਦਾ ਬੱਸ ਕਰ ਬੱਸ ਕਰ ਬੱਸ ਕਰ। ਜਮਾ ਵਿਹਲੇ ਬੰਦੇ ਆ ਨੇ। ਬਾਕੀ ਸਾਰਿਆਂ ਨੇ ਕੰਮ ਕਾਰ ਵਧੀਆ ਸੇਵਾ ਕਰੀ ਆ ਬਾਬੇ ਦੀ ਧਰਤੀ ਤੇ। ਬਾਕੀ ਤੁਹਾਨੂੰ ਪ੍ਰੋਪਰ ਇਹ ਤੋਂ ਬਾਅਦ ਦਿਖਾਵਾਂਗੇ ਜਦੋਂ ਪ੍ਰੋਪਰ ਪੂਰਾ ਪੈ ਗਿਆ ਸ਼ੈੱਡ। ਇਹਨੇ ਵੇਟ ਕਰੋ ਤੁਸੀਂ। ਲਓ ਜੀ, ਸ਼ੈੱਡ ਹੋ ਗਿਆ ਆਪਣਾ ਕੰਪਲੀਟ। ਆ ਰਹਿ ਗਏ ਦੋ ਨਟ, ਮਤਲਬ ਕਿ ਉਹ ਕੁੰਡੀਆਂ ਪਾਉਣ ਵਾਲੀਆਂ ਪਾਈਆਂ ਨੇ। ਤੇ ਸੰਗਤ ਹੁਣ ਚੱਲੀ ਹੈ। ਬਾਕੀ ਕੱਲ ਨੂੰ ਦੁਬਾਰੇ ਆ ਕੇ ਚੁਰਾਂ ਪੱਟਣੀਆਂ ਨੇ ਇੱਥੇ ਇਹਨਾਂ ਥੱਲੇ ਪਕੌੜੇ ਵਾਲੀਆਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ ਸਾਰੇ ਭਾਈ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰਿਓ ਤੇ ਘੰਟੀ ਦਾ ਬਟਨ ਵੀ ਦਬਾਇਓ, ਤੇ ਜਿਹਨੇ ਫੇਸਬੁੱਕ ਪੇਜ ਨਹੀਂ ਫੋਲੋ ਕਰਿਆ ਉਹ ਵੀ ਜ਼ਰੂਰ ਕਰਿਓ ਮੇਰੇ ਭਰਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।